ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਘਰ ਦੇ ਵਿੱਚੋਂ ਦੁੱਖ ਦਲਿੱਦਰ ਜਾਣ ਦਾ ਨਾਮ ਹੀ ਨਹੀਂ ਲੈਂਦਾ। ਕਹਿੰਦੇ ਸਿਰ ਤੇ ਕਰਜ਼ਾ ਚੜ ਗਿਆ ਏ, ਸਿਰ ਤੇ ਕਈ ਪਰੇਸ਼ਾਨੀਆਂ ਚਿੰਤਾਵਾਂ ਦਾ ਬੋਝ ਆ। ਕਈ ਕਹਿ ਦਿੰਦੇ ਵੀ ਇੰਜ ਲੱਗਦਾ ਜਿਵੇਂ ਸਾਡੇ ਘਰ ਦੀਆਂ ਖੁਸ਼ੀਆਂ ਬਰਕਤਾਂ ਤਾਂ ਰੁੱਸ ਹੀ ਗਈਆਂ ਨੇ। ਕਹਿੰਦੇ ਹਰ ਵੇਲੇ ਘਰ ਦੇ ਵਿੱਚ ਚਿੰਤਾ, ਪਰੇਸ਼ਾਨੀ, ਕਲੇਸ਼ ਦਾ ਮਾਹੌਲ ਬਣਿਆ ਰਹਿੰਦਾ ਹੈ। ਤਾਂ ਸੰਗਤ ਜੀ, ਆਪਾਂ ਹਰ ਰੋਜ਼ ਆਪ ਜੀ ਦੇ ਲਈ ਇੱਕ ਐਸੀ ਵੀਡੀਓ, ਐਸੀ ਜਾਣਕਾਰੀ ਲੈ ਕੇ ਆਉਂਦੇ ਹਾਂ ਜਿਹਦੇ ਨਾਲ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣ, ਜਿਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਕਰ ਪਾਈਏ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਬਦਲਾਅ ਆਵੇ। ਤਾਂ ਸੰਗਤ ਜੀ, ਜੇਕਰ ਤੁਹਾਡੇ ਨਾਲ ਵੀ ਕੁਝ ਵੀ ਅਜਿਹਾ ਹੋ ਰਿਹਾ ਹੈ, ਤੁਹਾਡੇ ਘਰ ਦੇ ਵਿੱਚ ਵੀ ਪਰੇਸ਼ਾਨੀਆਂ ਏ, ਚਿੰਤਾਵਾਂ ਏ, ਜਾਂ ਤੁਹਾਡੇ ਮਨ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਬੋਝ ਆ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਨੇ, ਤੁਸੀਂ ਆਪਣੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾ ਰਹੇ, ਸਰੀਰ ਵੀ ਹਰ ਵੇਲੇ ਥੱਕਿਆ ਟੁੱਟਿਆ ਰਹਿੰਦਾ ਏ, ਜਾਂ ਤੁਸੀਂ ਬਿਮਾਰ ਰਹਿੰਦੇ ਹੋ, ਤਾਂ ਫਿਰ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਸਾਰੇ ਹੀ ਦੁੱਖਾਂ ਦੀ ਜੜ੍ਹ ਤੱਕ ਪਹੁੰਚਣਾ ਹੈ ਅਤੇ ਇਹ ਦੁੱਖਾਂ ਦੀ ਜੜ੍ਹ ਨੂੰ ਆਪਣੇ ਘਰ ਵਿੱਚੋਂ, ਆਪਣੀ ਜ਼ਿੰਦਗੀ ਦੇ ਵਿੱਚੋਂ ਕਿੰਜ ਪੁੱਟਣਾ ਹੈ, ਇਹ ਵੀ ਆਪਾਂ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਿੰਨੀ ਦੇਰ ਤੱਕ ਵੀਡੀਓ ਨੂੰ ਧਿਆਨ ਦੇ ਨਾਲ ਪੂਰਾ ਨਹੀਂ ਸੁਣਾਂਗੇ, ਉਨੀ ਦੇਰ ਤੱਕ ਸਾਨੂੰ ਸਮਝ ਨਹੀਂ ਲੱਗਣੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤਿਆਂ ਪੂਰਾ ਜ਼ਰੂਰ ਸੁਣਿਓ ਜੀ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਿਆਣਿਆਂ ਦੀ ਇੱਕ ਕਹਾਵਤ ਆ ਕਿ ਪਾਣੀ ਦੇ ਵਿੱਚ ਡਿੱਗਣ ਕਰਕੇ ਬੰਦੇ ਦੀ ਮੌਤ ਨਹੀਂ ਹੁੰਦੀ, ਬਲਕਿ ਉਹ ਬੰਦਾ ਪਾਣੀ ਦੇ ਵਿੱਚ ਡੁੱਬ ਕੇ ਮਰਦਾ ਏ ਜਿਹਨੂੰ ਤੈਰਨਾ ਨਹੀਂ ਆਉਂਦਾ। ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਵੀ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਿਨ੍ਹਾਂ ਨੂੰ ਇਹਨਾਂ ਦੁੱਖਾਂ ਦੇ ਨਾਲ, ਇਹਨਾਂ ਪਰੇਸ਼ਾਨੀਆਂ ਦੇ ਨਾਲ ਨਜਿੱਠਣਾ ਆ ਗਿਆ, ਉਹ ਬੰਦੇ ਕਦੇ ਵੀ ਦੁਖੀ ਨਹੀਂ ਹੁੰਦੇ, ਉਹ ਕਦੇ ਵੀ ਹਿੰਮਤ ਨਹੀਂ ਹਾਰਦੇ। ਪਰ ਜਦੋਂ ਸਾਨੂੰ ਸਮਝ ਨਹੀਂ ਲੱਗਦੀ ਕਿ ਮੇਰੇ ਨਾਲ ਇਹ ਕਿਉਂ ਹੋ ਰਿਹਾ ਏ, ਉਦੋਂ ਇਨਸਾਨ ਦੁਖੀ ਪਰੇਸ਼ਾਨ ਹੋ ਜਾਂਦਾ ਹੈ, ਚਿੰਤਾ ਦੇ ਵਿੱਚ ਘਿਰ ਜਾਂਦਾ ਹੈ। ਤਾਂ ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਪੈਣੀ ਆ ਕਿ ਜਿਵੇਂ ਕਿਸਾਨ ਧਰਤੀ ਦੇ ਵਿੱਚ ਜੋ ਬੀਜ ਬੀਜਦਾ ਹੈ ਉਹ ਹੀ ਉੱਗਦਾ ਹੈ, ਉਹੀ ਫਲ ਕਿਸਾਨ ਨੂੰ ਮਿਲਦਾ ਹੈ। ਤਾਂ ਇਸ ਕਰਕੇ ਸਿਆਣਾ ਕਿਸਾਨ ਸਮਾਂ ਰਹਿੰਦਿਆਂ ਆਪਣੀ ਧਰਤੀ ਦੇ ਵਿੱਚ ਉਹੀ ਬੀਜ ਬੀਜਦਾ ਹੈ ਜੋ ਉਹਨੂੰ ਫਲ ਚਾਹੀਦਾ ਹੋਵੇ, ਅਤੇ ਕਦੇ ਵੀ ਆਪਣੀ ਜ਼ਮੀਨ ਨੂੰ, ਆਪਣੀ ਧਰਤੀ ਨੂੰ ਉਹ ਖਾਲੀ ਨਹੀਂ ਛੱਡਦਾ, ਕਿਉਂਕਿ ਉਹਨੂੰ ਪਤਾ ਹੈ ਜੇ ਮੈਂ ਆਪਣੀ ਇਹ ਉਪਜਾਊ ਜ਼ਮੀਨ ਨੂੰ ਖਾਲੀ ਛੱਡ ਦਿੱਤਾ, ਸਮਾਂ ਰਹਿੰਦਿਆਂ ਇਹਦੇ ਵਿੱਚ ਆਪਣੇ ਮਨ ਭਾਉਂਦਾ ਬੀਜ ਨਾ ਬੀਜਿਆ, ਤਾਂ ਫਿਰ ਇਹ ਖਾਲੀ ਪਈ ਜ਼ਮੀਨ ਦੇ ਵਿੱਚ ਆਪਣੇ ਆਪ ਹੀ ਘਾਹ, ਬੂਟੀਆਂ, ਨਦੀਨ ਉੱਗ ਪੈਣਗੇ, ਜੋ ਮੇਰੇ ਕਿਸੇ ਕੰਮ ਨਹੀਂ ਆਉਣੇ, ਅਤੇ ਇਹ ਫਾਲਤੂ ਦੇ ਨਦੀਨ ਮੇਰੀ ਉਪਜਾਊ ਜ਼ਮੀਨ ਦੀ ਸ਼ਕਤੀ ਨੂੰ ਘੱਟ ਕਰ ਸਕਦੇ ਆ। ਇਸ ਕਰਕੇ ਉਹ ਕਿਸਾਨ ਆਪਣੀ ਜ਼ਮੀਨ ਦਾ ਬੜਾ ਧਿਆਨ ਰੱਖਦਾ ਹੈ ਅਤੇ ਸਮਾਂ ਰਹਿੰਦਿਆਂ ਹੀ ਉਹਦੇ ਵਿੱਚ ਚੰਗਾ ਬੀਜ ਬੀਜ ਦਿੰਦਾ ਹੈ। ਉਹ ਬੀਜ ਬੀਜਦਾ ਹੈ ਜਿਹੜਾ ਫਲ ਉਹਨੂੰ ਚਾਹੀਦਾ ਹੋਵੇ। ਤਾਂ ਸੰਗਤ ਜੀ, ਬਸ ਇਹੀ ਕੰਮ ਆਪਾਂ ਕਰਨਾ ਹੈ, ਆਪਣੇ ਮਨ ਦਾ ਖਿਆਲ ਰੱਖਣਾ ਹੈ, ਆਪਣੇ ਮਨ ਦੀ ਸ਼ਕਤੀ ਨੂੰ ਵਧਾਉਣਾ ਹੈ। ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਡਾ ਮਨ ਕਮਜ਼ੋਰ ਹੋਵੇ, ਕਿਉਂਕਿ ਸੰਗਤ ਜੀ, ਆਪਾਂ ਨੂੰ ਜੋ ਵੀ ਮਿਲਦਾ ਹੈ ਨਾ, ਆਪਣੇ ਮਨ ਕਰਕੇ ਮਿਲਦਾ ਹੈ, ਅਤੇ ਆਪਾਂ ਆਪਣੀ ਮਨ ਦੀ ਸ਼ਕਤੀ ਆਪਣੇ ਮਨ ਦੇ ਵਿਸ਼ਵਾਸ ਦੇ ਨਾਲ ਬਹੁਤ ਕੁਝ ਕਰ ਸਕਦੇ ਹਾਂ। ਅਸੀਂ ਆਪਣੀ ਜ਼ਿੰਦਗੀ ਦੇ ਵੱਡੇ ਵੱਡੇ ਫੈਸਲੇ, ਅਹਿਮ ਫੈਸਲੇ ਖੁਦ ਕਰ ਸਕਦੇ ਹਾਂ, ਸਹੀ ਫੈਸਲੇ ਕਰ ਸਕਦੇ ਹਾਂ। ਅਸੀਂ ਆਪਣੇ ਆਪ ਨੂੰ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਬਚਾ ਸਕਦੇ ਹਾਂ। ਜੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਪੈ ਜਾਵੇ, ਕੋਈ ਪਰੇਸ਼ਾਨੀ ਆ ਜਾਵੇ, ਤਾਂ ਅਸੀਂ ਉਸ ਮੁਸ਼ਕਲ ਪਰੇਸ਼ਾਨੀ ਦਾ ਹੱਲ ਕੱਢ ਸਕਦੇ ਹਾਂ ਆਪਣੇ ਮਨ ਰਾਹੀਂ। ਇਹ ਮਨ ਬਹੁਤ ਤਾਕਤਵਰ ਸ਼ੈ ਆ। ਮਨ ਦੇ ਰਾਹੀਂ ਅਸੀਂ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਮਨ ਦੀ ਸ਼ਕਤੀ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਪਰੇਸ਼ਾਨੀਆਂ, ਚਿੰਤਾਵਾਂ ਤੋਂ ਬਚ ਸਕਦੇ ਹਾਂ। ਤਾਂ ਇਸ ਕਰਕੇ ਆਪਣੇ ਮਨ ਦਾ ਖਿਆਲ ਰੱਖਣਾ ਹੈ, ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ, ਆਪਣੇ ਮਨ ਨੂੰ ਤੰਦਰੁਸਤ ਨਰੋਆ ਰੱਖਣਾ ਹੈ। ਤਾਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਉਹ ਕੁਝ ਗੱਲਾਂ ਸਾਂਝੀਆਂ ਕਰਾਂਗੇ ਜਿਹਦੇ ਨਾਲ ਸਾਡਾ ਮਨ ਕਮਜ਼ੋਰ ਹੁੰਦਾ ਏ, ਪਰ ਆਪਾਂ ਆਪਣੇ ਮਨ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਪਹਿਲੀ ਗੱਲ ਆ ਕਿ ਜਦੋਂ ਆਪਾਂ ਆਪਣੇ ਮਨ ਦੇ ਵਿੱਚ ਕੁਝ ਨਾ ਕੁਝ ਨੈਗੇਟਿਵ ਸੋਚਦੇ ਰਹਿੰਦੇ ਹਾਂ, ਕਦੇ ਅਤੀਤ ਬਾਰੇ ਸੋਚ-ਸੋਚ ਕੇ ਦੁਖੀ ਹੋਈ ਜਾਣਾ, ਕਦੇ ਆਪਣੇ ਭਵਿੱਖ ਦੀ ਚਿੰਤਾ ਕਰਦੇ ਰਹਿਣਾ, ਭਾਵ ਕਿ ਆਪਣੇ ਮਨ ਦੇ ਵਿੱਚ ਨੈਗੇਟਿਵ ਸੋਚ ਰੱਖਣੀ, ਇਹ ਸਾਡੇ ਮਨ ਨੂੰ ਕਮਜ਼ੋਰ ਕਰਦੀ ਹੈ, ਕਿਉਂਕਿ ਆਪਾਂ ਜੋ ਸੋਚਦੇ ਹਾਂ ਨਾ, ਆਪਾਂ ਉੱਦਾਂ ਦੇ ਹੀ ਬਣਦੇ ਜਾਂਦੇ ਹਾਂ। ਤਾਂ ਜੇ ਅਸੀਂ ਹਰ ਵੇਲੇ ਨੈਗੇਟਿਵ ਸੋਚਾਂਗੇ, ਮਾੜਾ ਸੋਚਾਂਗੇ, ਤਾਂ ਫਿਰ ਆਪਾਂ ਆਪਣੇ ਲਈ ਚੰਗੇ ਦੀ ਆਸ ਕਿੰਝ ਕਰ ਸਕਦੇ ਹਾਂ? ਇਸ ਕਰਕੇ ਨੈਗੇਟਿਵ ਜਾਣਕਾਰੀ ਤੋਂ ਦੂਰ ਰਹਿਣਾ ਹੈ, ਮਾੜੀ ਜਾਣਕਾਰੀ ਤੋਂ ਦੂਰ ਰਹਿਣਾ ਹੈ। ਜੋ ਅਤੀਤ ਦੇ ਵਿੱਚ ਹੋ ਗਿਆ ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਹੋਣ ਦੇ ਨਾਲੋਂ ਉਹ ਗਲਤੀ ਦਾ ਪਛਤਾਵਾ ਕਰਕੇ ਅੱਗੇ ਵਧਣਾ ਹੈ, ਉਹ ਗਲਤੀ ਨੂੰ ਦੁਬਾਰਾ ਜ਼ਿੰਦਗੀ ਦੇ ਵਿੱਚ ਨਹੀਂ ਦੁਹਰਾਉਣਾ। ਅਤੇ ਜੋ ਭਵਿੱਖ ਦੀ ਚਿੰਤਾ ਕਰਦੇ ਨੇ, ਉਹ ਆਪਣੇ ਵਰਤਮਾਨ ਦੇ ਵਿੱਚ ਰਹਿ ਕੇ ਆਪਣੇ ਵਰਤਮਾਨ ਨੂੰ ਸਵਾਰ ਲਓ। ਅੱਜ ਦੇ ਵਿੱਚ ਜੋ ਕੰਮ ਕਰਦੇ ਹੋ ਨਾ, ਉਹਨੂੰ ਸਹੀ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿਓ, ਤਾਂ ਭਵਿੱਖ ਆਪਣੇ ਆਪ ਹੀ ਸੋਹਣਾ ਬਣ ਜਾਵੇਗਾ। ਸਭ ਕੁਝ ਸਾਡੇ ਅੱਜ ਤੇ ਨਿਰਭਰ ਆ, ਜੋ ਅੱਜ ਇੰਨੇ ਹੀ ਅਤੀਤ ਬਣਨਾ ਹੈ ਅਤੇ ਅੱਜ ਦੇ ਸਿਰ ਤੇ ਹੀ ਸਾਡਾ ਭਵਿੱਖ ਟਿਕਿਆ ਹੈ।
ਜੇ ਅੱਜ ਅਸੀਂ ਮਿਹਨਤ ਕਰ ਰਹੇ ਹਾਂ, ਚੰਗੇ ਕੰਮ ਕਰ ਰਹੇ ਹਾਂ, ਤਾਂ ਕੱਲ੍ਹ ਨੂੰ ਸਾਡੇ ਨਾਲ ਚੰਗਾ ਹੀ ਹੋਵੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਨਾ ਅਤੀਤ ਵਿੱਚ ਜੀਓ, ਨਾ ਨਾ ਹੀ ਭਵਿੱਖ ਵਿੱਚ, ਆਪਣੇ ਵਰਤਮਾਨ ਦੇ ਵਿੱਚ ਰਹੋ ਅਤੇ ਆਪਣੇ ਮਨ ਨੂੰ ਜਿੰਨਾ ਹੋ ਸਕੇ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖੋ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੀ ਮਾੜੀ ਮੱਤ ਨਾ ਆਉਣ ਦਿਓ। ਕਈ ਵਾਰ ਕੀ ਹੁੰਦਾ ਵੀ ਸਾਡੇ ਘਰ ਦੇ ਵਿੱਚ ਕੋਈ ਨੁਕਸਾਨ ਹੋ ਗਿਆ, ਸਾਡੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਜਾਂ ਕਲੇਸ਼ ਰਹਿਣਾ ਸ਼ੁਰੂ ਹੋ ਗਿਆ ਜਾਂ ਘਰ ਦੇ ਜੀ ਵਾਰ-ਵਾਰ ਬਿਮਾਰ ਪੈ ਰਹੇ ਆ, ਤਾਂ ਕਈ ਵਾਰ ਕੁਝ ਲੋਕ ਸੋਚਦੇ ਵੀ ਸਾਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ, ਸਾਨੂੰ ਕਿਸੇ ਨੇ ਨਜ਼ਰ ਲਾ ਦਿੱਤੀ ਆ। ਜੇ ਬੰਦਾ ਆਪ ਨਾ ਸੋਚੇ ਤਾਂ ਕੁਝ ਲੋਕ ਸਾਡੇ ਆਸ-ਪਾਸ ਇੱਦਾਂ ਦੇ ਜ਼ਰੂਰ ਹੁੰਦੇ ਆ ਜੋ ਸਾਨੂੰ ਇਹੋ ਜਿਹੀ ਸਲਾਹ ਦਿੰਦੇ ਆ ਕਿ ਵੀ ਤੁਸੀਂ ਕਿਸੇ ਤੋਂ ਪੁੱਛ ਕੇ ਦੇਖ ਲਓ, ਤੁਹਾਨੂੰ ਕਿਸੇ ਨੇ ਕੁਝ ਕਰ ਹੀ ਨਾ ਦਿੱਤਾ ਹੋਵੇ। ਤਾਂ ਇੱਦਾਂ ਦੀਆਂ ਮਾੜੀਆਂ ਸਲਾਹਾਂ ਦੇਣ ਵਾਲੇ ਬੰਦਿਆਂ ਤੋਂ ਦੂਰ ਰਹੋ, ਕਿਉਂਕਿ ਸੰਗਤ ਜੀ ਇੱਕ ਵਾਰ ਸਾਡੇ ਮਨ ਦੇ ਵਿੱਚ ਇਹ ਵਹਿਮ ਭਰਮ ਆ ਗਿਆ, ਆਪਾਂ ਇਹਨਾਂ ਚੱਕਰਾਂ ਦੇ ਵਿੱਚ ਪੈ ਗਏ, ਤਾਂ ਫਿਰ ਇਹਨਾਂ ਚੱਕਰਾਂ ਦੇ ਵਿੱਚੋਂ ਬਾਹਰ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਬੰਦਾ ਇਸ ਦਲਦਲ ਦੇ ਵਿੱਚ ਫਸਦਾ ਹੀ ਜਾਂਦਾ ਏ। ਪਰ ਸੱਚ ਕਰਕੇ ਜਾਣਿਓ, ਜਿਹੜੇ ਇਨਸਾਨ ਇਹਨਾਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਆ, ਜੋ ਆਪਣੇ ਨਾਲ ਹੋਏ ਮਾੜੇ ਦੇ ਲਈ, ਆਪਣੇ ਨੁਕਸਾਨ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਨਾ, ਉਹ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੇ। ਤਾਂ ਇਸ ਲਈ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ, ਕੋਈ ਮਾੜੀ ਮੱਤ ਆਪਣੇ ਮਨ ਅੰਦਰ ਨਹੀਂ ਆਉਣ ਦੇਣੀ। ਇਹਨੇ ਸਾਡਾ ਵੀ ਨੁਕਸਾਨ ਕਰਨਾ ਹੈ, ਇਹਨੇ ਸਾਡੇ ਬੱਚਿਆਂ ਦਾ ਵੀ ਬਹੁਤ ਨੁਕਸਾਨ ਕਰਨਾ, ਕਿਉਂਕਿ ਜਿੱਦਾਂ ਆਪਾਂ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਕਰਦੇ ਹਾਂ, ਉੱਦਾਂ ਹੀ ਅੱਗੇ ਚੱਲ ਕੇ ਸਾਡੇ ਬੱਚੇ ਕਰਨਗੇ। ਜੇ ਅਸੀਂ ਆਪਣੇ ਨਾਲ ਹੋਏ ਮਾੜੇ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ, ਕਿਸੇ ਦੇ ਕੀਤੇ ਕਰਾਏ ਦਾ ਅਸਰ ਮੰਨ ਲੈਂਦੇ ਹਾਂ, ਤਾਂ ਬਚਪਨ ਤੋਂ ਹੀ ਬੱਚਿਆਂ ਦੇ ਮਨ ਦੇ ਵਿੱਚ ਇਹ ਸੋਚ ਘਰ ਕਰ ਲੈਂਦੀ ਆ, ਉਹ ਵੀ ਫਿਰ ਇਸੇ ਪਾਸੇ ਵੱਲ ਸੋਚਣਾ ਸ਼ੁਰੂ ਕਰ ਦਿੰਦੇ ਆ ਤੇ ਇਹ ਬਰਬਾਦੀ ਦਾ ਰਸਤਾ ਏ। ਇਹਦੇ ਵਿੱਚ ਸਮੇਂ ਦੀ ਵੀ ਬਰਬਾਦੀ ਆ, ਪੈਸੇ ਦੀ ਵੀ ਬਰਬਾਦੀ ਆ, ਅਤੇ ਅਸੀਂ ਦਿਨੋਂ ਦਿਨ ਆਪਣੇ ਮਨ ਨੂੰ ਵੀ ਕਮਜ਼ੋਰ ਕਰਦੇ ਰਹਿੰਦੇ ਆ। ਆਪਣੇ ਮਨ ਨੂੰ ਇੱਦਾਂ ਦੀ ਮਾੜੀ ਮੱਤ ਤੋਂ ਦੂਰ ਰੱਖਣਾ ਏ। ਕਿਸੇ ਵੀ ਪ੍ਰਕਾਰ ਦੀ ਕੋਈ ਮਾੜੀ ਮੱਤ ਹੋਵੇ, ਮਾੜੀ ਜਾਣਕਾਰੀ ਹੋਵੇ, ਉਹਦੇ ਤੋਂ ਆਪਣੇ ਆਪ ਨੂੰ ਦੂਰ ਰੱਖੋ, ਕਿਉਂਕਿ ਜੋ ਮਨ ਦੇ ਵਿੱਚ ਬੀਜ ਇੱਕ ਵਾਰ ਬੀਜਿਆ ਗਿਆ ਨਾ, ਇਸੇ ਨੇ ਹੀ ਵਧਣਾ ਫੁੱਲਣਾ ਹੈ, ਇਸੇ ਨੇ ਹੀ ਪ੍ਰਫੁੱਲਤ ਹੋਣਾ ਹੈ। ਸੋ ਮਨ ਦੇ ਵਿੱਚ ਚੰਗੇ ਵਿਚਾਰ ਭਰ ਕੇ ਰੱਖਣੇ ਆ, ਕਿਉਂਕਿ ਜਿਹੋ ਜਿਹਾ ਸੋਚਾਂਗੇ ਨਾ, ਉੱਦਾਂ ਦਾ ਹੀ ਸਾਡੇ ਨਾਲ ਹੋਣਾ ਸ਼ੁਰੂ ਹੋ ਜਾਂਦਾ ਏ। ਇਹ ਮਨ ਦੇ ਵਿਚਾਰ ਸਿੱਧ ਵੀ ਹੁੰਦੇ ਆ। ਜਿਹੜੀ ਗੱਲ ਆਪਾਂ ਵਾਰ-ਵਾਰ ਆਪਣੇ ਮਨ ਵਿੱਚ ਸੋਚਦੇ ਆ ਨਾ, ਉਹ ਗੱਲਾਂ ਸੱਚੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਲਈ ਹਮੇਸ਼ਾ ਹੀ ਚੰਗਾ ਸੋਚੋ, ਫਿਰ ਸਾਡੇ ਨਾਲ ਚੰਗਾ ਹੋਵੇਗਾ। ਜਿੰਨਾ ਚੰਗਾ ਸੋਚਾਂਗੇ, ਇਹਦੇ ਨਾਲ ਸਾਡੇ ਮਨ ਦੀ ਸ਼ਕਤੀ ਵਧਣੀ ਆ।
ਮਨ ਦੀ ਸ਼ਕਤੀ ਨੂੰ ਵਧਾਉਣ ਦੇ ਲਈ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ, ਗੁਰਬਾਣੀ ਦੇ ਗਿਆਨ ਦੇ ਨਾਲ ਜੋੜ ਕੇ ਰੱਖਣਾ ਹੈ। ਇਹਦੇ ਲਈ ਸਵੇਰੇ ਸਵੇਰ ਉੱਠੋ, ਉੱਠ ਕੇ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਨਾਮ ਦੇ ਨਾਲ ਤੁਸੀਂ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪਣਾ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਗੁਰਮੰਤਰ, ਵਾਹਿਗੁਰੂ ਮੰਤਰ, ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਫਿਰ ਉਸ ਤੋਂ ਬਾਅਦ ਗੁਰਬਾਣੀ ਦਾ ਪਾਠ ਕਰੋ। ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਵਾਰ-ਵਾਰ ਸ਼ੁਕਰਾਨਾ ਕਰੋ, ਕਿਉਂਕਿ ਜਿਵੇਂ ਜਿਵੇਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਹੀ ਇੱਕ ਰੱਜੀ ਹੋਈ ਰੂਹ ਬਣਦੇ ਜਾਵਾਂਗੇ। ਸ਼ੁਕਰਾਨਾ ਕਰਨ ਦੇ ਨਾਲ ਸਾਡੇ ਮਨ ਨੂੰ ਇੱਕ ਤਾਕਤ ਮਿਲਦੀ ਆ, ਪਾਵਰ ਮਿਲਦੀ ਆ, ਸਾਡੇ ਮਨ ਦੇ ਵਿੱਚ ਸਬਰ ਸੰਤੋਖ ਆਉਂਦਾ ਹੈ। ਤਾਂ ਇਸ ਕਰਕੇ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਣਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਗੁਰੂ ਦਾ ਗਿਆਨ, ਧਿਆਨ ਅਤੇ ਸ਼ੁਕਰਾਨਾ ਇਹ ਸਾਡੀ ਜ਼ਿੰਦਗੀ ਦੇ ਕਈ ਦੁੱਖ ਦੂਰ ਕਰਦੇ ਆ ਅਤੇ ਇਹ ਸਾਡੇ ਮਨ ਨੂੰ ਮਜ਼ਬੂਤ ਕਰਦੇ ਆ। ਸੋ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਇਹ ਕੰਮ ਕਰਨਾ ਹੈ। ਫਿਰ ਜਿੰਨਾ ਹੋ ਸਕੇ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਜਿੰਨਾ ਹੀ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਨਾ, ਓਨਾ ਹੀ ਇਹ ਸਾਡੇ ਲਈ ਸਹੀ ਫੈਸਲੇ ਕਰੇਗਾ, ਓਨਾ ਹੀ ਇਹ ਮਨ ਦੀ ਸ਼ਕਤੀ ਵੱਧਦੀ ਜਾਣੀ ਆ। ਫਿਰ ਅਸੀਂ ਇਹ ਮਨ ਦੀ ਸ਼ਕਤੀ ਦੇ ਰਾਹੀਂ ਆਪਣੀ ਜ਼ਿੰਦਗੀ ਦੇ ਹਰ ਦੁੱਖ, ਰੋਗ, ਮੁਸ਼ਕਲ, ਪਰੇਸ਼ਾਨੀਆਂ ਦਾ ਹੱਲ ਕਰ ਸਕਦੇ ਹਾਂ। ਪਰ ਜਿੰਨਾ ਹੀ ਆਪਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਓਨਾ ਹੀ ਸਾਡਾ ਮਨ ਕਮਜ਼ੋਰ ਹੁੰਦਾ ਹੈ। ਤਾਂ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਤੋਂ ਦੂਰ ਰਹਿਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਕੰਮਕਾਰ ਕਰਦਿਆਂ ਹੋਇਆਂ ਬਸ ਸਾਡਾ ਧਿਆਨ ਗੁਰੂ ਚਰਨਾਂ ਵਿੱਚ ਹੋਵੇ, ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਹਰ ਕੰਮ ਨੂੰ ਗੁਰੂ ਗੁਰੂ ਕਰਦਿਆਂ ਕਰਨਾ। ਭੈਣਾਂ ਬੀਬੀਆਂ ਨੇ ਉਹ ਆਪਣੇ ਘਰ ਦੇ ਸਾਰੇ ਕੰਮ ਨਾਮ ਜਪਦੇ ਹੋਏ ਕਰੋ। ਇਹਦੇ ਨਾਲ ਸਾਡਾ ਮਨ ਵੀ ਮਜ਼ਬੂਤ ਹੋਵੇਗਾ ਅਤੇ ਸਾਡੇ ਘਰ ਦੀ ਵੀ ਨੈਗੇਟਿਵਿਟੀ ਦੂਰ ਹੁੰਦੀ ਆ। ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਾ ਲਓ, ਨਾਲ ਨਾਲ ਸੁਣੀ ਜਾਓ, ਨਾਲ ਨਾਲ ਜਪੀ ਜਾਓ, ਨਾਲ ਨਾਲ ਕੰਮ ਕਰੀ ਜਾਓ। ਗੁਰਮੰਤਰ ਲਾ ਲਓ, ਮੂਲ ਮੰਤਰ ਦਾ ਜਾਪ ਲਾ ਲਓ, ਜਾਂ ਜੋ ਵੀ ਗੁਰਬਾਣੀ ਦਾ ਪਾਠ ਕੰਠ ਆ ਤੁਹਾਨੂੰ, ਜਾਂ ਜੋ ਵੀ ਸ਼ਬਦ ਜਾਪ ਕੰਠ ਆ, ਉਹ ਕਰਦੇ ਕਰਦੇ ਕੰਮ ਕਰੋ। ਕੰਮਕਾਰ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਜਾਂ ਸ਼ਬਦ ਜਾਪ ਕਰਨ ਤੇ ਸਾਨੂੰ ਕੋਈ ਪਾਬੰਦੀ ਨਹੀਂ ਆ, ਬਲਕਿ ਸਾਨੂੰ ਤਾਂ ਗੁਰੂ ਸਾਹਿਬ ਜੀ ਨੇ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਹੈ। ਭਾਵ ਕਿ ਪੂਰੇ ਦਿਨ ਦੇ ਵਿੱਚ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਤਾਂ ਭੈਣਾਂ ਬੀਬੀਆਂ ਝਾੜੂ ਬੋਕਰ ਫੇਰਦਿਆਂ, ਘਰ ਦੇ ਕੰਮਕਾਰ ਕਰਦਿਆਂ ਹੋਇਆਂ, ਰੋਟੀ ਬਣਾਉਂਦਿਆਂ, ਕੱਪੜੇ ਧੋਂਦਿਆਂ, ਭਾਵ ਕਿ ਜਿੰਨੇ ਵੀ ਕੰਮ ਆਪਾਂ ਕਰਦੇ ਹਾਂ, ਉਹ ਕਰਦਿਆਂ ਹੋਇਆਂ ਨਾਲ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰ ਸਕਦੇ ਹਾਂ। ਵਾਹਿਗੁਰੂ ਇਹ ਸਿਮਰਨ ਕੀ ਆ? ਯਾਦ ਹੀ ਸਿਮਰਨ ਆ। ਜਦੋਂ ਹਰ ਵੇਲੇ ਵਾਹਿਗੁਰੂ ਜੀ ਦੀ ਯਾਦ ਮਨ ਵਿੱਚ ਬਣੀ ਰਹੇਗੀ ਤਾਂ ਉਹ ਸਿਮਰਨ ਹੀ ਚੱਲ ਰਿਹਾ ਹੈ। ਉਸੇ ਤਰ੍ਹਾਂ ਵੀਰ ਵੀ ਕੰਮਕਾਰ ਕਰਦਿਆਂ ਹੋਇਆਂ ਨਾਮ ਜਪ ਸਕਦੇ ਆ। ਬਾਕੀ ਆਪਣੇ ਕੰਮ ਨੂੰ ਬੰਦਗੀ ਬਣਾਉਣਾ ਹੈ, ਕੰਮ ਨੂੰ ਇਮਾਨਦਾਰੀ ਦੇ ਨਾਲ ਕਰਨਾ ਹੀ ਬੰਦਗੀ ਆ। ਜੋ ਵੀ ਸਾਡੀ ਜ਼ਿੰਮੇਵਾਰੀ ਹੈ, ਜੋ ਵੀ ਕੰਮ ਧੰਦਾ ਸਾਨੂੰ ਮਿਲਿਆ ਹੈ, ਉਹਨੂੰ ਪੂਰੇ ਚਾਅ ਦੇ ਨਾਲ, ਇਮਾਨਦਾਰੀ ਦੇ ਨਾਲ ਕਰਨਾ ਹੈ। ਜੇ ਕਿਸੇ ਦਾ ਕੋਈ ਉੱਚਾ ਅਹੁਦਾ ਹੈ, ਉਹ ਉੱਚੇ ਅਹੁਦੇ ਨੂੰ, ਉਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ। ਸੋ ਸੰਗਤ ਜੀ, ਅਸੀਂ ਮਨ ਕਰਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦੇ ਹਾਂ। ਪਰ ਮਨ ਮਜ਼ਬੂਤ ਹੋਵੇਗਾ ਤਾਂ ਹੀ ਸੁਖੀ ਹੋਵਾਂਗੇ।